ਆਪਣੇ ਉੱਤੇ ਹਮਲੇ ਲੈ ਕੇ ਆਉਂਦੀ ਆ, ਤਾਂ ਉਸੇ ਦੇ ਸੰਬੰਧ ਵਿੱਚ ਗੀਤ ਹੈ ਕਿ ਆਪਾਂ ਨੂੰ ਵੀ ਹਰ ਇੱਕ ਵਰਗ ਨੂੰ ਇੱਕ ਹੋਣ ਦੀ ਲੋੜ ਆ, ਫੇਰ ਹੀ ਇਹ ਲੋਟੂ ਘਰਾਣਿਆਂ ਦੀ ਅਕਲ ਟਿਕਾਣੇ ਆ ਸਕਦੀ ਆ। ਜੇ ਆਪਾਂ ਇੱਕ ਹੋਵਾਂਗੇ ਤਾਂ ਬਾਈ ਜੀ, ਤੇ ਨਹੀਂ ਤੁਹਾਨੂੰ ਪਤਾ ਹੀ ਆ ਕਿ ਪਿਛਲੇ 70-75 ਸਾਲਾਂ ਤੋਂ ਆਪਣੇ ਨਾਲ ਕੀ ਵਾਪਰਦਾ ਆ ਰਿਹਾ, ਉਸੇ ਤਰ੍ਹਾਂ ਹੀ ਚੱਲੀ ਜਾਣਾ। ਜੇ ਆਪਾਂ ਇੱਕ ਹੋਵਾਂਗੇ ਤਾਂ ਫੇਰ ਹੀ ਇਹਨਾਂ ਦੀ ਅਕਲ ਟਿਕਾਣੇ ਆਉਣੀ ਆ। ਉਸੇ ਤਰ੍ਹਾਂ ਦਾ ਗੀਤ ਕਹਿਣ ਜਾ ਰਿਹਾ ਜੀ, ਅਕਲ ਟਿਕਾਣੇ ਲਿਆ ਦਿਓ ਵੀਰੋ ਮੋਦੀ ਲਾਣੇ ਦੀ, ਧਿਆਨ ਦਿਓ। ਉਹ ਦਿੱਲੀ ਅੱਜ ਸਾਨੂੰ ਲਲਕਾਰੇ, ਇੱਕਠੇ ਹੋ ਕੇ ਚੱਲੋ ਸਾਰੇ। ਉਹ ਦਿੱਲੀ ਅੱਜ ਸਾਨੂੰ ਲਲਕਾਰੇ, ਇੱਕਠੇ ਹੋ ਕੇ ਚੱਲੋ ਸਾਰੇ। ਪਹੁੰਚ ਦਿਖਾਉਣੀ ਆਪਾਂ ਜੱਗੇ ਦੁੱਲੇ ਠਾਣੇ ਦੀ, ਪਹੁੰਚ ਦਿਖਾਉਣੀ ਵੀਰੋ ਜੱਗੇ ਦੁੱਲੇ ਠਾਣੇ ਦੀ। ਅਕਲ ਟਿਕਾਣੇ ਲਿਆਈਏ ਵੀਰੋ ਮੋਦੀ ਲਾਣੇ ਦੀ, ਅਕਲ ਟਿਕਾਣੇ ਲਿਆ ਦਿਓ ਵੀਰੋ ਮੋਦੀ ਲਾਣੇ ਦੀ। ਓ ਗੁਰੂ ਤੇਗ ਬਹਾਦਰ ਦਿੱਲੀ ਵਿੱਚ ਜੇ ਸੀਸ ਕਟਾਉਂਦੇ ਨਾ, ਗੁਰੂ ਤੇਗ ਬਹਾਦਰ ਦਿੱਲੀ ਵਿੱਚ ਜੇ ਸੀਸ ਕਟਾਉਂਦੇ ਨਾ, ਮੁਗਲ ਰਾਜ ਸੀ ਰਹਿਣਾ ਹਿੰਦੂ ਭਾਲੇ ਥਿਆਉਂਦੇ ਨਾ, ਮੁਗਲ ਰਾਜ ਸੀ ਰਹਿਣਾ ਹਿੰਦੂ ਭਾਲੇ ਥਿਆਉਂਦੇ ਨਾ। ਹੋ ਤੱਤੀ ਤਵੀ ਵੀ ਨਹੀਂ ਲੱਗੀ ਗੱਲ ਗੁਰ ਦੇ ਭਾਣੇ ਦੀ, ਤਵੀ ਤੱਤੀ ਵੀ ਨਹੀਂ ਲੱਗੀ ਗੱਲ ਗੁਰੂ ਦੇ ਭਾਣੇ ਦੀ। ਅਕਲ ਟਿਕਾਣੇ ਲਿਆ ਦਿਓ ਵੀਰੋ ਮੋਦੀ ਲਾਣੇ ਦੀ, ਅਕਲ ਟਿਕਾਣੇ ਲਿਆ ਦਿਓ ਵੀਰੋ ਮੋਦੀ ਲਾਣੇ ਦੀ। ਹੋ ਭਗਤ ਸਿੰਘ ਦੀ ਕੁਰਬਾਨੀ ਨੂੰ ਲੀਡਰ ਭੁੱਲ ਚੱਲੇ, ਭਗਤ ਸਿੰਘ ਦੀ ਕੁਰਬਾਨੀ ਨੂੰ ਲੀਡਰ ਭੁੱਲ ਚੱਲੇ। WTO ਦੀ ਨੀਤੀ ਤੇ ਸਾਰੇ ਡੁੱਲ ਚੱਲੇ, WTO ਦੀ ਨੀਤੀ ਤੇ ਸਾਰੇ ਡੁੱਲ ਚੱਲੇ। ਇਹ ਨੀਤੀ ਲਾਗੂ ਕਰਦੇ ਵੀਰੋ ਉੱਚ ਘਰਾਣੇ ਦੀ, ਇਹ ਨੀਤੀ ਲਾਗੂ ਕਰਦੇ ਵੀਰੋ ਉੱਚ ਘਰਾਣੇ ਦੀ। ਅਕਲ ਟਿਕਾਣੇ ਲਿਆ ਦਿਓ ਵੀਰੋ ਮੋਦੀ ਲਾਣੇ ਦੀ, ਅਕਲ ਟਿਕਾਣੇ ਲਿਆ ਦਿਓ ਵੀਰੋ ਮੋਦੀ ਲਾਣੇ ਦੀ। ਹੋ ਘਣੀਆਂ ਆਖੇ ਕਿਉਂ ਡਰਦੇ ਜੀ ਹੁੰਦੇ ਸੁੰਦੇ ਆ, ਘਣੀਆਂ ਆਖੇ ਕਿਉਂ ਡਰਦੇ ਜੀ ਹੁੰਦੇ ਸੁੰਦੇ ਆ। ਆਓ ਆਪਾਂ ਦੱਸ ਦਈਏ ਕਿਰਤੀ ਕੀ ਹੁੰਦੇ ਆ, ਆਓ ਆਪਾਂ ਦੱਸ ਦਈਏ ਕਿਰਤੀ ਕੀ ਹੁੰਦੇ ਆ। ਆਪਾਂ ਫੱਟੀ ਪੋਚੋ ਸਾਰੇ ਲੋਟੂ ਲਾਣੇ ਦੀ, ਆਜੋ ਪੋਚੋ ਫੱਟੀ ਸਾਰੇ ਲੋਟੂ ਲਾਣੇ ਦੀ। ਅਕਲ ਟਿਕਾਣੇ ਲਿਆ ਦਿਓ ਵੀਰੋ ਮੋਦੀ ਲਾਣੇ ਦੀ, ਅਕਲ ਟਿਕਾਣੇ ਲਿਆ ਦਿਓ ਵੀਰੋ ਮੋਦੀ ਲਾਣੇ ਦੀ, ਅਕਲ ਟਿਕਾਣੇ ਲਿਆ ਦਿਓ ਵੀਰੋ ਮੋਦੀ ਲਾਣੇ ਦੀ। ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ।